ਅਕਾਲੀ ਆਗੂ bikram majithia ਤੋਂ ਬਾਅਦ ਹੁਣ ਉਹਨਾਂ ਦੇ ਕਰੀਬੀ ਤੇ ਉਹਨਾਂ ਦੇ ਵਰਕਰਾਂ ਤੇ ਪੁਲਿਸ ਸ਼ਿਕੰਜਾ ਕੱਸਦੀ ਨਜ਼ਰ ਆ ਰਹੀ ਹੈ, ਜਿਸ ਤਹਿਤ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਹੁਣ ਬੀਤੀ ਪੱਚੀ ਜੂਨ ਨੂੰ bikram majithia ਦੇ ਘਰ ਹੋਈ ਰੇਡ ਦੇ ਦੌਰਾਨ ਘਰ ਦੇ ਵਿੱਚ ਮੌਜੂਦ ਇੱਕ ਇੱਕ ਵਰਕਰ ਤੇ ਸਮਰਥਕ ਨੂੰ ਥਾਣੇ ਬੁਲਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦਾ akali dal ਦੇ ਵਰਕਰ ਵਿਰੋਧ ਕਰ ਰਹੇ ਨੇ ਤੇ ਅਕਾਲੀ ਵਰਕਰਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਧੱਕੇ ਦਾ ਉਹ ਵਿਰੋਧ ਕਰਦੇ ਨੇ, ਇਸ ਸੰਬੰਧੀ ਕਾਨੂੰਨੀ ਕਾਰਵਾਈ ਵੀ ਕਰਵਾਉਣਗੇ। ਤਾਂ ਇਸ ਮੌਕੇ ਗੱਲਬਾਤ ਕਰਦਿਆਂ akali dal ਦੇ ਵਰਕਰਾਂ ਦਾ ਕਹਿਣਾ ਹੈ ਕਿ akali dal ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ-ਨਾਲ ਵੱਖ-ਵੱਖ ਅਕਾਲੀ ਆਗੂ ਥਾਣਾ ਸਿਵਲ ਲਾਈਨ ਦੇ ਵਿੱਚ ਇਕੱਠੇ ਹੋਏ ਨੇ ਤੇ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਵਿਰੋਧ ਕਰਦੇ ਨੇ। ਉਹਨਾਂ ਤੇ ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੋਮਣੀ akali dal ਦੇ ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ, ਐਡਵੋਕੇਟ ਭਗਵੰਤ ਸਿੰਘ ਤੇ ਹੋਰ ਅਕਾਲੀ ਆਗੂਆਂ ਦਾ ਇਹ ਕਹਿਣਾ ਹੈ ਕਿ akali dal ਨਾ ਤਾਂ ਡਰਨ ਵਾਲਾ ਹੈ ਤੇ ਨਾ ਹੀ ਝੁਕਣ ਵਾਲੀ ਪਾਰਟੀ ਹੈ। ਸਰਕਾਰ bikram majithia ਨੂੰ ਗ੍ਰਿਫਤਾਰ ਕਰਕੇ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ। ਸਰਕਾਰ ਦੇ ਇਸ਼ਾਰੇ ਤੇ ਪੁਲਿਸ ਰੇਡ ਹੋਈ ਹੈ। ਘਰ ਦੇ ਵਿੱਚ ਜਿਹੜੇ ਵੀ ਉਸ ਵੇਲੇ ਆਗੂ, ਵਰਕਰ, ਸਮਰਥਕ ਮੌਜੂਦ ਸਨ, ਉਹਨਾਂ ਨੂੰ ਬਿਨਾਂ ਵਜ੍ਹਾ ਹੁਣ ਪਰੇਸ਼ਾਨ ਕੀਤਾ ਜਾ ਰਿਹਾ। ਪੁਲਿਸ ਦੇ ਵੱਲੋਂ ਉਹਨਾਂ ਦੇ ਘਰਾਂ ਦੇ ਵਿੱਚ ਵੀ ਰੇਡ ਕੀਤੀਆਂ ਜਾ ਰਹੀਆਂ ਨੇ, ਫੋਨ ਕਰਕੇ ਥਾਣੇ ਬੁਲਾਇਆ ਜਾ ਰਿਹਾ, ਜੋ ਕਿ ਸਰਕਾਰ ਦੀ ਸਰਾਸਰ ਧੱਕੇਸ਼ਾਹੀ। ਉਹਨਾਂ ਕਿਹਾ ਕਿ ਅਸੀਂ ਇਸ ਧੱਕੇ ਦੇ ਖਿਲਾਫ ਡਟ ਕੇ ਖੜ੍ਹੇ ਹਾਂ ਤੇ ਇਸ ਨੂੰ ਲੈ ਕੇ ਜੇਕਰ ਅਦਾਲਤ ਵੀ ਜਾਣਾ ਪਿਆ ਤਾਂ ਅਸੀਂ ਅਦਾਲਤ ਵੀ ਜਾਵਾਂਗੇ ਤੇ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਇਸ ਮੌਕੇ ਵਰਕਰਾਂ ਦਾ ਕਹਿਣਾ ਹੈ ਕਿ bikram majithia ਬੇਦਾਗ ਬਾਹਰ ਆਉਣਗੇ। ਇਹ ਸਿਰਫ ਸਰਕਾਰ ਦੀ ਬਦਲਾਖੋਰੀ ਤੇ ਤਾਨਾਸ਼ਾਹੀ ਹੈ ਜੋ ਉਹਨਾਂ ਦੇ ਘਰ ਬਿਨਾਂ ਕਿਸੇ ਇੰਟੀਮੇਸ਼ਨ ਦੇ ਰੇਡ ਕੀਤੀ ਗਈ ਤੇ ਉਹਨਾਂ ਨੂੰ ਕਾਬੂ ਕੀਤਾ ਗਿਆ। ਮਾਮਲੇ ਨੂੰ ਨੌਂ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ। ਇੰਨੇ ਸਾਲ ਦੇ ਵਿੱਚ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਮਜੀਠੀਆ ਦੇ ਕੋਲ ਕਿੰਨੀ ਜਾਇਦਾਦ ਹੈ। ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਏ ਨੇ। ਜੇਕਰ ਮਜੀਠੀਆ ਬਾਰੇ ਇੰਨਾ ਕੁਝ ਸਰਕਾਰ ਜਾਣਦੀ ਸੀ ਤਾਂ ਪਹਿਲਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ? ਮਹਿਜ਼ ਰਾਜਨੀਤੀ ਕੀਤੀ ਜਾ ਰਹੀ। ਤਾਂ bikram majithia ਇਹਨਾਂ ਇਲਜ਼ਾਮਾਂ ਦੇ ਵਿੱਚੋਂ ਜਲਦ ਬਾਹਰ ਆਉਣਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ akali dal ਦੀ ਸਰਕਾਰ ਬਣੇਗੀ। ਉਹਨਾਂ ਕਿਹਾ ਕਿ ਅਸੀਂ ਸ਼੍ਰੋਮਣੀ akali dal ਦੇ ਨਾਲ ਸੀ ਤੇ ਅੱਗੇ ਵੀ ਨਾਲ ਰਹਾਂਗੇ। ਅਕਾਲੀ ਆਗੂ bikram majithia ਤੋਂ ਬਾਅਦ ਹੁਣ ਉਹਨਾਂ ਦੇ ਕਰੀਬੀ ਤੇ ਉਹਨਾਂ ਦੇ ਵਰਕਰਾਂ ਤੇ ਪੁਲਿਸ ਸ਼ਿਕੰਜਾ ਕੱਸਦੀ ਨਜ਼ਰ ਆ ਰਹੀ ਹੈ, ਜਿਸ ਤਹਿਤ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਹੁਣ ਬੀਤੀ ਪੱਚੀ ਜੂਨ ਨੂੰ bikram majithia ਦੇ ਘਰ ਹੋਈ ਰੇਡ ਦੇ ਦੌਰਾਨ ਘਰ ਦੇ ਵਿੱਚ ਮੌਜੂਦ ਇੱਕ ਇੱਕ ਵਰਕਰ ਤੇ ਸਮਰਥਕ ਨੂੰ ਥਾਣੇ ਬੁਲਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦਾ akali dal ਦੇ ਵਰਕਰ ਵਿਰੋਧ ਕਰ ਰਹੇ ਨੇ ਤੇ ਅਕਾਲੀ ਵਰਕਰਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਧੱਕੇ ਦਾ ਉਹ ਵਿਰੋਧ ਕਰਦੇ ਨੇ, ਇਸ ਸੰਬੰਧੀ ਕਾਨੂੰਨੀ ਕਾਰਵਾਈ ਵੀ ਕਰਵਾਉਣਗੇ। ਤਾਂ ਇਸ ਮੌਕੇ ਗੱਲਬਾਤ ਕਰਦਿਆਂ akali dal ਦੇ ਵਰਕਰਾਂ ਦਾ ਕਹਿਣਾ ਹੈ ਕਿ akali dal ਦੇ ਜ਼ਿਲ੍ਹਾ ਪ੍ਰਧਾਨ ਦੇ ਨਾਲ-ਨਾਲ ਵੱਖ-ਵੱਖ ਅਕਾਲੀ ਆਗੂ ਥਾਣਾ ਸਿਵਲ ਲਾਈਨ ਦੇ ਵਿੱਚ ਇਕੱਠੇ ਹੋਏ ਨੇ ਤੇ ਪੁਲਿਸ ਦੀ ਧੱਕੇਸ਼ਾਹੀ ਦੇ ਖਿਲਾਫ ਵਿਰੋਧ ਕਰਦੇ ਨੇ। ਉਹਨਾਂ ਤੇ ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੋਮਣੀ akali dal ਦੇ ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ, ਐਡਵੋਕੇਟ ਭਗਵੰਤ ਸਿੰਘ ਤੇ ਹੋਰ ਅਕਾਲੀ ਆਗੂਆਂ ਦਾ ਇਹ ਕਹਿਣਾ ਹੈ ਕਿ akali dal ਨਾ ਤਾਂ ਡਰਨ ਵਾਲਾ ਹੈ ਤੇ ਨਾ ਹੀ ਝੁਕਣ ਵਾਲੀ ਪਾਰਟੀ ਹੈ। ਸਰਕਾਰ bikram majithia ਨੂੰ ਗ੍ਰਿਫਤਾਰ ਕਰਕੇ ਬਦਲਾਖੋਰੀ ਦੀ ਰਾਜਨੀਤੀ ਕਰ ਰਹੀ ਹੈ। ਸਰਕਾਰ ਦੇ ਇਸ਼ਾਰੇ ਤੇ ਪੁਲਿਸ ਰੇਡ ਹੋਈ ਹੈ। ਘਰ ਦੇ ਵਿੱਚ ਜਿਹੜੇ ਵੀ ਉਸ ਵੇਲੇ ਆਗੂ, ਵਰਕਰ, ਸਮਰਥਕ ਮੌਜੂਦ ਸਨ, ਉਹਨਾਂ ਨੂੰ ਬਿਨਾਂ ਵਜ੍ਹਾ ਹੁਣ ਪਰੇਸ਼ਾਨ ਕੀਤਾ ਜਾ ਰਿਹਾ। ਪੁਲਿਸ ਦੇ ਵੱਲੋਂ ਉਹਨਾਂ ਦੇ ਘਰਾਂ ਦੇ ਵਿੱਚ ਵੀ ਰੇਡ ਕੀਤੀਆਂ ਜਾ ਰਹੀਆਂ ਨੇ, ਫੋਨ ਕਰਕੇ ਥਾਣੇ ਬੁਲਾਇਆ ਜਾ ਰਿਹਾ, ਜੋ ਕਿ ਸਰਕਾਰ ਦੀ ਸਰਾਸਰ ਧੱਕੇਸ਼ਾਹੀ। ਉਹਨਾਂ ਕਿਹਾ ਕਿ ਅਸੀਂ ਇਸ ਧੱਕੇ ਦੇ ਖਿਲਾਫ ਡਟ ਕੇ ਖੜ੍ਹੇ ਹਾਂ ਤੇ ਇਸ ਨੂੰ ਲੈ ਕੇ ਜੇਕਰ ਅਦਾਲਤ ਵੀ ਜਾਣਾ ਪਿਆ ਤਾਂ ਅਸੀਂ ਅਦਾਲਤ ਵੀ ਜਾਵਾਂਗੇ ਤੇ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਇਸ ਮੌਕੇ ਵਰਕਰਾਂ ਦਾ ਕਹਿਣਾ ਹੈ ਕਿ bikram majithia ਬੇਦਾਗ ਬਾਹਰ ਆਉਣਗੇ। ਇਹ ਸਿਰਫ ਸਰਕਾਰ ਦੀ ਬਦਲਾਖੋਰੀ ਤੇ ਤਾਨਾਸ਼ਾਹੀ ਹੈ ਜੋ ਉਹਨਾਂ ਦੇ ਘਰ ਬਿਨਾਂ ਕਿਸੇ ਇੰਟੀਮੇਸ਼ਨ ਦੇ ਰੇਡ ਕੀਤੀ ਗਈ ਤੇ ਉਹਨਾਂ ਨੂੰ ਕਾਬੂ ਕੀਤਾ ਗਿਆ। ਮਾਮਲੇ ਨੂੰ ਨੌਂ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ। ਇੰਨੇ ਸਾਲ ਦੇ ਵਿੱਚ ਸਰਕਾਰ ਨੂੰ ਪਤਾ ਨਹੀਂ ਲੱਗਿਆ ਕਿ ਮਜੀਠੀਆ ਦੇ ਕੋਲ ਕਿੰਨੀ ਜਾਇਦਾਦ ਹੈ। ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਗਏ ਨੇ। ਜੇਕਰ ਮਜੀਠੀਆ ਬਾਰੇ ਇੰਨਾ ਕੁਝ ਸਰਕਾਰ ਜਾਣਦੀ ਸੀ ਤਾਂ ਪਹਿਲਾਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ? ਮਹਿਜ਼ ਰਾਜਨੀਤੀ ਕੀਤੀ ਜਾ ਰਹੀ। ਤਾਂ Bikram Majithia ਇਹਨਾਂ ਇਲਜ਼ਾਮਾਂ ਦੇ ਵਿੱਚੋਂ ਜਲਦ ਬਾਹਰ ਆਉਣਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ akali dal ਦੀ ਸਰਕਾਰ ਬਣੇਗੀ। ਉਹਨਾਂ ਕਿਹਾ ਕਿ ਅਸੀਂ ਸ਼੍ਰੋਮਣੀ akali dal ਦੇ ਨਾਲ ਸੀ ਤੇ ਅੱਗੇ ਵੀ ਨਾਲ ਰਹਾਂਗੇ।